ਹਿਰਦੇ ਬਸੈ ਗੋਪਾਲ। ਜਿੱਥੇ ਤੁਹਾਡੇ ਅੰਦਰ ਉਹ ਰੱਬ ਹੀ ਆ ਕੇ ਵਸ ਗਿਆ, ਫਿਰ ਉਹ ਇਹ ਨਹੀਂ ਵੇਖਦਾ ਕਿ ਤੁਸੀਂ ਉੱਚੀ ਜਾਤ ਵਿੱਚ ਜਨਮ ਲਿੱਤਾ ਹੈ ਜਾਂ ਨੀਵੀਂ ਜਾਤ ਵਿੱਚ ਜਨਮ ਲਿੱਤਾ ਹੈ। ਪਰ ਹਾਂ, ਹੁਣ ਭਗਤ ਕਬੀਰ ਜੀ ਨੇ ਇੱਥੇ ਜਾਤ ਦਾ ਜ਼ਿਕਰ ਕੀਤਾ ਹੈ। ਜਾਤ ਜਿਹੜੀ ਜੁਲਾਹਾ ਜਾਤ ਸੀ, ਇਸ ਨੂੰ ਨਾ ਬੜੀ ਨੀਵੀਂ ਜਾਤ ਕਰਕੇ ਜਾਣਿਆ ਜਾਂਦਾ ਸੀ ਸੰਸਾਰ ਦੇ ਵਿੱਚ। ਤੇ ਇਸ ਦੀ ਜਿਹੜੀ ਜਾਤ ਜਿਹੜੀ ਹੈ ਨੀਵੀਂ ਹੋਣ ਕਰਕੇ ਜੋ ਇਹਨਾਂ ਦਾ ਸੰਗ ਕਰਦਾ ਸੀ, ਉਹਨਾਂ ਦਾ ਮਖੌਲ ਉਡਾਇਆ ਜਾਂਦਾ ਸੀ, ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਸੀ। ਸਗੋਂ ਇਹਨਾਂ ਦੇ ਨਾਲ ਬੈਠਣ ਉੱਠਣ ਤੋਂ ਵੀ ਲੋਕ ਜਿਹੜੇ ਸੀ ਉਹ ਕਤਰਾਉਂਦੇ ਸੀ। ਵੱਡੀਆਂ ਜਿਹੜੀਆਂ ਜਾਤੀਆਂ ਸਨ ਨਾ, ਉਹ ਛੋਟੀਆਂ ਜਾਤੀਆਂ ਦੇ ਨਾਲ ਭੇਦਭਾਵ ਕਰਦੀਆਂ ਸਨ। ਪਰ ਕਹਿੰਦੇ ਜਿਹੜੀ ਇਹ ਨੀਵੀਂ ਜਾਤੀ ਹੈ ਨਾ, ਦਰਿਦਰਤਾ, ਜਿਹੜੀ ਨੀਵੀਂ ਜਾਤੀ ਤੋਂ ਹੀਨ ਭਾਵਨਾ ਪੈਦਾ ਹੁੰਦੀ ਹੈ, ਹੀਨਤਾ ਪੈਦਾ ਹੁੰਦੀ ਹੈ। ਕਹਿੰਦੇ ਹੁਣ ਮੇਰੇ ਅੰਦਰੋਂ ਹੀਨਤਾ ਪੈਦਾ ਨਹੀਂ ਹੁੰਦੀ, ਮੈਨੂੰ ਦੁੱਖ ਨਹੀਂ, ਮੈਨੂੰ ਇਹ ਵੀ ਕੋਈ ਗਿਲਾ ਨਹੀਂ ਕਿ ਮੈਂ ਛੋਟੀ ਜਾਤ ਵਿੱਚ ਜਨਮ ਲਿਆ ਹੈ, ਭਾਵੇਂ ਸੰਸਾਰ ਨੇ ਮੈਨੂੰ ਦੁਤਕਾਰਿਆ ਹੈ। ਕਹਿੰਦੇ ਪਰ ਮੈਨੂੰ ਮਾਣ ਹੈ ਕਿ ਮੇਰੇ